ਕੇਸਰੀ ਫਿਲਮ ਦਾ ਆਖਰੀ ਇੱਕ ਸੀਨ ਹੈ, ਉਹ ਤੁਸੀਂ ਵੇਖੀ ਹੋਵੇਗੀ। ਅਕਸ਼ੇ ਕੁਮਾਰ ਉਹ ਢੋਲ ਆ ਕੇ ਬੈਠਾ, ਚੌਗਿਰਦੇ ਉਹਦੇ ਪਠਾਨ ਹੋਏ ਨੇ। ਐਸਾ ਸੀਨ ਨਹੀਂ ਸੀਗਾ। ਸਰਦਾਰ ਈਸਰ ਸਿੰਘ ਬਾਰਾਂ ਸਤੰਬਰ ਵਾਲੇ ਦਿਨ ਜਦੋਂ ਸ਼ਹੀਦ ਹੋਇਆ ਨਾ, ਵੇਖਿਓ ਮਰਦ ਦਾ ਟੌਰ ਕਿੰਨਾ ਸੀਗਾ। ਸ਼ਹੀਦ ਹੋਏ ਦੇ ਲਾਗੇ ਸਾਢੇ ਚਾਰ ਵਜੇ ਸ਼ਹੀਦ ਹੋਇਆ, ਰਾਤ ਨੂੰ ਸ਼ਹੀਦ ਹੋਏ ਦੇ ਲਾਗੇ ਅੱਠ ਵਜੇ ਤੱਕ ਪਠਾਨ ਨਹੀਂ ਸੀ ਆਏ, ਅੱਠ ਵਜੇ ਤੱਕ। ਉਹਨਾਂ ਨੇ ਇਤਿਹਾਸ ਪੜ੍ਹਿਆ ਸੀਗਾ ਸਾਡਾ ਵੀ ਇਹ ਤੇ ਸਹਿਕ ਦਾ ਵੀ ਦਸ ਬਾਰਾਂ ਬੰਦੇ ਲੈ ਕੇ ਬਹਿ ਜਾਂਦਾ ਹੈ। ਅੱਠ ਵਜੇ ਤੋਂ ਬਾਅਦ ਦੂਰ ਖਲੋ ਕੇ ਸਰਦਾਰ ਈਸਰ ਸਿੰਘ ਦੇ ਜਿਸਮ ਵਿੱਚ ਸੈਂਕੜੇ ਗੋਲੀਆਂ ਮਾਰੀਆਂ ਗਈਆਂ। ਉਹਦੇ ਤੋਂ ਬਾਅਦ ਸਰਦਾਰ ਈਸਰ ਸਿੰਘ ਦੇ ਕੋਲ ਆਏ ਸੀ ਤੇ ਸਰਦਾਰ ਈਸਰ ਸਿੰਘ ਦੇ ਕੋਲ ਇੱਕ ਬੜੀ ਪਾਵਨ ਚੀਜ਼ ਵੇਖੀ, ਪਤਾ ਕਿਹੜੀ? ਜਿਹੜੇ ਅੱਜ ਕਈ ਬੜੇ ਤਿਲ ਮਿਲਾਉਂਦੇ ਨੇ ਜੀ, ਭਾਈ ਅੰਮ੍ਰਿਤਪਾਲ ਸਿੰਘ ਸਰੂਪ ਲੈ ਗਿਆ ਮਹਾਰਾਜ ਦਾ, ਅਜਨਾਲੇ ਉਹਨੇ ਆਹ ਕਰਤਾ, ਉਹਨੇ ਜੇ ਕਰਤਾ। ਪੁਆਇੰਟ ਨੋਟ ਕਰਿਓ। ਸਰਦਾਰ ਈਸਰ ਸਿੰਘ ਦੇ ਕੋਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਸੀ। ਉਹਦਾ ਆਕਾਰ ਪਤਾ ਕਿੱਡਾ ਸੀ? ਡੇਢ ਇੰਚ ਲੰਬਾਈ ਤੇ ਦੋ ਇੰਚ ਮੋਟਾਈ। ਅਕਾਲ ਤਖਤ ਸਾਹਿਬ ਜਾਇਓ, ਉੱਥੇ ਦਰਸ਼ਨ ਕਰਵਾਏ ਜਾਂਦੇ ਨੇ ਛੋਟੇ ਮਹਾਰਾਜ ਦੇ ਪਾਵਨ ਸਰੂਪਾਂ ਦੇ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪੂਰੀ ਰਾਗਮਾਲਾ ਤੱਕ ਬਾਣੀ ਉਹਦੇ ਵਿੱਚ ਉਹ ਕੁਝ ਲਹਿੰਜ ਨਾ ਪੜੇ ਜਾਂਦੇ। ਇਹ ਜਦੋਂ ਇੱਕੀ ਬੰਦੇ ਲੱਗੇ ਸੀ ਨਾ ਭੇਜਣ ਸਾਰਾਗੜ੍ਹੀ, ਤੇ ਅੰਗਰੇਜ਼ਾਂ ਨੇ ਆਖਿਆ ਕੋਈ ਮੰਗ, ਤੇ ਪਤਾ ਸਰਦਾਰ ਈਸਰ ਸਿੰਘ ਹੁਣਾਂ ਨੇ ਕੀ ਆਖਿਆ ਸੀ? ਉਹ ਕਹਿੰਦੇ ਸੀ, ਕੁੱਕ ਨੂੰ ਕਹਿੰਦੇ ਸੀਗੇ, ਮੇਜਰ ਨੂੰ ਕਹਿੰਦੇ, ਮੇਜਰ ਸਾਹਿਬ, ਗੁਰੂ ਕਾ ਸਿੱਖ ਰੋਟੀ ਤੇ ਪਾਣੀ ਤੋਂ ਬਿਨਾਂ ਰਹਿ ਸਕਦਾ, ਗੁਰੂ ਕਾ ਸਿੱਖ ਬਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚਾਹੀਦੇ ਨੇ। ਉਹ ਛੋਟੇ ਅੰਗਰੇਜ਼ਾਂ ਨੇ ਬਣਾ ਕੇ ਦਿੱਤੇ ਸੀ ਪਾਵਨ ਸਰੂਪ ਅੰਗਰੇਜ਼ਾਂ ਨੇ। ਉਹ ਸਰਦਾਰ ਈਸਰ ਸਿੰਘ ਨੇ ਪਾਵਨ ਸਰੂਪ ਆਪਣੀ ਦਸਤਾਰ ਵਿੱਚ ਅੜਾਇਆ ਸੀਗਾ ਲੜਦਿਆਂ ਲੜਦਿਆਂ। ਪਾਵਨ ਦਸਤਾਰ ਦੇ ਵਿੱਚ ਉਹਦਾ ਸਤਿਕਾਰ ਪਠਾਣਾਂ ਨੇ ਵੀ ਕੀਤਾ ਸੀ। ਇਹ ਹੈ ਸਾਰਾਗੜ੍ਹੀ ਦਾ ਇਤਿਹਾਸ।